ਗੁਰੂ ਪਾਤਸ਼ਾਹ ਬਚਨ ਕਰਦੇ ਆ, ਆਪਾਂ ਸਾਰੇ ਸਿੱਖ ਅਖਵਾਉਂਦੇ ਆ, ਮੈਂ ਵੀ ਅਖਵਾਨਾ, ਤੁਸੀਂ ਵੀ ਅਖਵਾਉਂਦੇ ਹੋ, ਸਾਰੇ ਹੀ ਅਖਵਾਉਂਦੇ ਆ, ਕਿਉਂ? ਸਿੱਖਾਂ ਦੇ ਘਰ ਜਨਮ ਹੋਇਆ। ਪਰ ਜੇ ਅਸਲੀ ਸਿੱਖ ਦੀ ਡੈਫੀਨੇਸ਼ਨ, ਅਸਲੀ ਸਿੱਖ ਦਾ ਭਾਵ ਜੇ ਵੇਖਣਾ ਹੋਵੇ ਤੇ ਬਾਣੀ ਦੇ ਅੰਦਰ ਗੌੜੀ ਰਾਗ ਦੀ ਵਾਰ ਦੇ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਆ। ਉਹ ਕਹਿੰਦੇ ਸਿੱਖ ਦਾ ਜੀਵਨ ਹੋਣਾ ਕਿਹੋ ਜਿਹਾ ਚਾਹੀਦਾ, ਤੇ ਜੇ ਉਵੇਂ ਦਾ ਸਿੱਖ ਹੋਵੇ ਤੇ ਗੁਰੂ ਉਹਦੇ ਬੰਧਨ ਕੱਟ ਦਿੰਦਾ, ਦੁੱਖਾਂ ਕਲੇਸ਼ਾਂ ਰੋਗਾਂ ਦਾ ਨਾਸ ਕਰ ਦਿੰਦਾ। ਜੇ ਮੇਰੇ ਦੱਸੇ ਹੋਏ ਪਹਿਰੇ ਦੇ ਉੱਤੇ ਗੁਰੂ ਕਾ ਸਿੱਖ ਜਿਹੜਾ ਉਹ ਪਹਿਰਾ ਦੇ, ਮੇਰੇ ਦੱਸੇ ਬਚਨ ਦੇ ਉੱਤੇ ਚੱਲੇ। ਪਾਤਸ਼ਾਹ ਲਿਖਦੇ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿਦਿਆ ਉੱਠਦਿਆ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਪਾਵੈ। ਫਿਰ ਅਖੀਰਲਾ ਬਚਨ ਕਹਿੰਦੇ ਜੇ ਇੰਨੇ ਕਰਮ ਸਿੱਖ ਕਰਦਾ ਹੋਵੇ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੇ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਪਾਤਸ਼ਾਹ ਕਹਿੰਦੇ ਸਿੱਖ ਦਾ ਪਹਿਲਾ ਕਰਮ ਹੈ ਅੰਮ੍ਰਿਤ ਵੇਲੇ ਉੱਠੇ, ਸਰੀਰ ਦੀ ਕਿਰਿਆ ਸੋਧ ਕੇ ਇਸ਼ਨਾਨ ਕਰੇ। ਇਸ਼ਨਾਨ ਕਰਦਿਆਂ ਸਰ ਇਹ ਨਹੀਂ ਵੀ ਪਹਿਲਾਂ ਗੜਵੀ ਚਾਹ ਦੀ ਹੋਵੇ ਤੇ ਤਾਂ ਹੀ ਅਗਲਾ ਕੰਮ ਕਰਨਾ। ਪਾਤਸ਼ਾਹ ਕਹਿੰਦੇ ਦਸਮ ਬਾਣੀ ਦੇ ਰਹਿਤਨਾਮੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਬਿਨ ਜਪ ਜਾਪ ਪੜੇ ਬਿਨ ਜੋ ਜਿਹਵੇ ਪ੍ਰਸਾਦ, ਸੋ ਬਿਸ਼ਟਾਂ ਕਾ ਕਿਰਮ ਹੋਏ ਜਨਮ ਗਵਾਵੈ ਬਾਦ। ਗੁਰੂ ਕਾ ਸਿੱਖ ਇਸ਼ਨਾਨ ਕਰੇ, ਉਸ ਤੋਂ ਪਹਿਲਾਂ ਜਲ ਪਾਣੀ ਛਕਣ ਤੋਂ ਪਹਿਲਾਂ ਜਪਜੀ ਦਾ ਜਾਪ ਕਰੇ। ਸਿੱਖ ਹੋਏਗੀ ਉਹ ਗੁਰੂ ਕਾ ਜਪਜੀ ਕੰਠ ਨਾ ਕੀਣ। ਪਾਤਸ਼ਾਹ ਕਹਿੰਦੇ ਅਖਵਾਨਾ ਹੋਵੇ ਸਿੱਖ, ਅਖਵਾਂਦਾ ਹੋਵੇ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਤੈਨੂੰ ਜਪਜੀ ਸਾਹਿਬ ਦੀ ਬਾਣੀ ਕੰਠ ਨਾ ਹੋਵੇ, ਪੜ੍ਹਿਆ ਵੀ ਹੋਵੇ, ਸੰਥਿਆ ਵੀ ਕੀਤੀ ਹੋਵੇ, ਸਾਰਾ ਕੁਝ ਹੋਵੇ। ਚਲੋ ਜਿਹੜਾ ਤੇ ਅਨਪੜ੍ਹ ਹੈ ਉਹਦੇ ਵਾਸਤੇ ਪਾਤਸ਼ਾਹ ਕਹਿੰਦੇ ਘੱਟੋ ਘੱਟ ਵਾਹਿਗੁਰੂ ਨਾਮ ਤੇ ਉਚਾਰ ਕੁਝ ਸਮਾਂ ਬਹਿ ਕੇ ਉਹਦੇ ਸੁਰਤ ਦੇ ਨਾਲ ਆਪਣੀ ਸੁਰਤ ਜੋੜਨ ਦਾ ਯਤਨ ਕਰ। ਜੇ ਦਸ ਮਿੰਟ, ਪੰਜ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਬਹਿ ਕੇ ਜੇ ਮੈਨੂੰ ਯਾਦ ਕਰੇਗਾ ਤੇ ਯਾਦ ਰੱਖੀ ਤੇਰੇ ਸਾਰੇ ਦਿਨ ਦਾ ਜਿੰਨਾ ਖਾਣਾ ਪੀਣਾ ਹੈ ਨਾ ਸਾਰਾ ਹੀ ਸਫਲ ਹੋ ਜਾਏਗਾ।
ਤੇ ਜੇ ਪਾਤਸ਼ਾਹ ਕਹਿੰਦੇ ਧ੍ਰਿਗ ਖਾਣਾ ਧ੍ਰਿਗ ਪਹਿਨਣਾ, ਜੇ ਮੈਨੂੰ ਜਾਪ ਨਹੀਂ ਨਾ ਕਰਦਾ, ਮੈਨੂੰ ਯਾਦ ਨਹੀਂ ਕਰਦਾ, ਜੇ ਮੈਂ ਤੈਨੂੰ ਪ੍ਰਸ਼ਾਦਾ ਦਿੱਤਾ ਤੇ ਛਕਣ ਤੋਂ ਪਹਿਲਾਂ ਮੈਂ ਯਾਦ ਹੀ ਨਹੀਂ ਆਇਆ, ਪਾਤਸ਼ਾਹ ਕਹਿੰਦੇ ਫਿਰ ਤੇਰਾ ਖਾਣਾ ਵੀ ਧ੍ਰਿਗ ਹੈ, ਤੇਰੇ ਪਹਿਨਣਾ ਵੀ ਧ੍ਰਿਗ ਹੈ, ਤੇਰਾ ਜੀਵਨ ਵੀ ਧ੍ਰਿਗ ਹੈ, ਕਿਸੇ ਕੰਮ ਨਹੀਂ। ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਗੁਰੂ ਪਾਤਸ਼ਾਹ ਦੀ ਬਾਣੀ ਪੜ੍ਹੇ, ਸੁਣੇ, ਉੱਠਦਿਆਂ ਬਹਿੰਦਿਆਂ ਫਿਰ ਸਾਰੇ ਹਰ ਵਕਤ ਗੁਰੂ ਦਾ ਨਾਮ ਯਾਦ ਰਹੇ, ਚਿੱਤ ਦੇ ਵਿੱਚ ਰਹੇ। ਪਾਤਸ਼ਾਹ ਕਹਿੰਦੇ ਫਿਰ ਜਿਹੜਾ ਐਸਾ ਸਿੱਖ ਹੋਵੇ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਬਚਨ ਕਰਦੇ ਆ, ਜਿਹੜਾ ਇਹੋ ਜਿਹੇ ਬਚਨਾਂ ਦੇ ਉੱਤੇ ਮੇਰਾ ਸਿੱਖ ਪਹਿਰਾ ਦੇਗਾ, ਪਾਤਸ਼ਾਹ ਕਹਿੰਦੇ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਵਿਕਾਰਾਂ ਤੋਂ, ਪਾਪਾਂ ਤੋਂ ਗੁਰੂ ਕਾ ਸਿੱਖ ਮੁਖ ਮੋੜ ਲਏ, ਮੈਂ ਉਹਦੇ ਸਾਰੇ ਬੰਧਨ ਨਾਸ ਕਰ ਦਿਆਂਗਾ। ਪੈਰਾਂ ਦੀਆਂ ਬੇੜੀਆਂ ਜੰਜੀਰਾਂ ਲੋਕ ਦੀਆਂ ਤੇ ਪਰਲੋਕ ਦੀਆਂ ਦੋਵੇਂ ਹੀ ਤਰੋੜ ਦਿਆਂਗਾ। ਆਸੇ ਪਾਸੇ ਭੱਜਣ ਦੀ ਲੋੜ ਹੀ ਨਾ ਪਏਗੀ।